ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਭਾਈ ਗੰਗਾ ਰਾਮ ਜੀ ਬ੍ਰਾਹਮਣ ਜੀ ਦੀ ਸਾਖੀ ਪੜ੍ਹਾਂਗੇ। ਗੁਰਬਾਣੀ ਵਿੱਚ ਸਤ ਸੰਗਤ ਦੀ ਮਹਾਨਤਾ ਦੱਸਦਿਆਂ ਹੋਇਆਂ ਸਤ ਸੰਗਤ ਨੂੰ ਇੱਕ ਐਸਾ ਸਰੋਵਰ ਆਖਿਆ ਗਿਆ ਹੈ ਜੋ ਜਨਮਾਂ ਜਨਮਾਂਤਰਾਂ ਦੀ ਮੈਲ ਧੋ ਦੇਣ ਦੇ ਸਮਰੱਥ ਹੈ। ਸਿੱਖ ਇਤਿਹਾਸ ਵਿੱਚੋਂ ਵੀ ਸਾਨੂੰ ਕਈ ਅਜਿਹੇ ਪੱਤਰੇ ਮਿਲਦੇ ਹਨ, ਜਿਨ੍ਹਾਂ ਤੋਂ ਇਹ ਸਪਸ਼ਟ ਹੁੰਦਾ ਹੈ ਕਿ ਸਤ ਸੰਗਤ ਰਾਹੀਂ ਇੱਕ ਮਹਾਨ ਜੀਵਨ ਜਾਂਚ ਪ੍ਰਾਪਤ ਹੁੰਦੀ ਹੈ। ਐਸੀ ਹੀ ਇੱਕ ਘਟਨਾ ਵਾਪਰੀ ਬਠਿੰਡੇ ਦੇ ਵਸਨੀਕ ਭਾਈ ਗੰਗਾ ਰਾਮ ਜੀ ਦੇ ਜੀਵਨ ਵਿੱਚ। ਉਹ ਜਾਤ ਦੇ ਬ੍ਰਾਹਮਣ ਸਨ ਤੇ ਹਿੰਦੂ ਗ੍ਰੰਥਾਂ ਦੇ ਵਿਦਵਾਨ ਸਨ, ਪਰ ਉਹ ਆਪਣੇ ਪਰਿਵਾਰਕ ਗੁਜ਼ਾਰੇ ਲਈ ਵਪਾਰ ਕਰਦੇ ਸਨ। ਗੰਗਾ ਰਾਮ ਆਪਣੀ ਕਿਰਤ ਕਰਦਾ ਹੋਇਆ ਤੁਰ ਫਿਰ ਕੇ ਅਨਾਜ ਆਦਿ ਵੇਚਿਆ ਕਰਦਾ ਸੀ। ਇੱਕ ਵਾਰੀ ਉਸ ਨੇ ਸੈਂਕੜੇ ਮਣ ਬਾਜਰਾ ਖਰੀਦ ਕੇ ਆਪਣੇ ਊਠਾਂ 'ਤੇ ਲੱਦ ਲਿਆ। ਇਸ ਨੂੰ ਪਤਾ ਲੱਗਾ ਕਿ ਚੱਕ ਗੁਰੂ ਰਾਮਦਾਸ, ਸ੍ਰੀ ਅੰਮ੍ਰਿਤਸਰ ਸਾਹਿਬ ਵਿੱਚ ਬਹੁਤ ਵੱਡਾ ਧਰਮ ਸਥਾਨ ਬਣ ਰਿਹਾ ਹੈ ਤੇ ਹਜ਼ਾਰਾਂ ਦੀ ਗਿਣਤੀ ਵਿੱਚ ਲੋਕ ਆ ਕੇ ਉਸ ਸ਼ਹਿਰ ਵਿੱਚ ਵਸ ਰਹੇ ਹਨ ਅਤੇ ਉਹਨਾਂ ਦੇ ਲੰਗਰ ਲਈ ਸੈਂਕੜੇ ਮਣ ਅਨਾਜ ਹਰ ਰੋਜ਼ ਪੱਕਦਾ ਹੈ। ਇਹ ਸੋਚ ਕੇ ਉੱਥੇ ਉਸ ਦਾ ਸਾਰਾ ਬਾਜਰਾ ਵਿਕ ਜਾਏਗਾ, ਉਹ ਬਾਜਰਾ ਲੈ ਕੇ ਅੰਮ੍ਰਿਤਸਰ ਆ ਗਿਆ ਤੇ ਗੁਰੂ ਘਰ ਵਿੱਚ ਪਹੁੰਚ ਗਿਆ। ਇਸ ਨੇ ਫਿਰ ਤੁਰ ਕੇ ਦੇਖਿਆ ਕਿ ਵੱਡੇ ਵੱਡੇ ਅਮੀਰਜ਼ਾਦੇ ਵੀ ਗੁਰੂ ਘਰ ਦੀ ਸੇਵਾ ਬੜੀ ਸ਼ਰਧਾ ਭਾਵਨਾ ਨਾਲ ਕਰ ਰਹੇ ਸਨ। ਹਰ ਪਾਸੇ ਗੁਰਬਾਣੀ ਦੀਆਂ ਗੂੰਜਾਂ ਸੁਣਾਈ ਦੇ ਰਹੀਆਂ ਸਨ। ਗੁਰੂ ਘਰ ਦੇ ਬੈਕੁੰਠ ਬਣੇ ਇਸ ਧਾਮ ਦੇ ਦਰਸ਼ਨ ਕਰਕੇ ਅਤੇ ਸਭ ਸੰਗਤਾਂ ਵਿੱਚ ਸੇਵਾ ਲਈ ਅਤਿ ਉਤਸ਼ਾਹ ਦੇਖ ਕੇ ਇਸ ਦੇ ਮਨ ਵਿੱਚ ਵੀ ਚਾਅ ਪੈਦਾ ਹੋਇਆ ਕਿ ਮੈਂ ਵੀ ਆਪਣਾ ਜਨਮ ਸਫਲਾ ਕਰ ਲਵਾਂ। ਇਹ ਸੋਚ ਕੇ ਉਸ ਨੇ ਗੁਰੂ ਜੀ ਨੂੰ ਮਿਲਣ ਦਾ ਫੈਸਲਾ ਕੀਤਾ। ਪਰਮੇਸ਼ਵਰ ਦੀ ਰਜ਼ਾ ਕਿ ਉਸ ਦਿਨ ਲੰਗਰ ਵਿੱਚ ਅਨਾਜ ਮੁੱਕ ਗਿਆ ਤੇ ਲੰਗਰ ਮਸਤਾਨਾ ਹੋ ਗਿਆ। ਇਸ ਨੇ ਗੁਰੂ ਜੀ ਕੋਲ ਜਾ ਕੇ ਅਰਜ਼ ਕੀਤੀ, "ਹਜ਼ੂਰ, ਮੇਰੇ ਪਾਸ ਬਾਜਰਾ ਹੈ, ਆਪ ਜੀ ਉਹ ਲੈ ਲਵੋ।" ਗੁਰੂ ਜੀ ਨੇ ਸਿੱਖਾਂ ਨੂੰ ਹੁਕਮ ਕੀਤਾ ਕਿ ਇਸ ਤੋਂ 100 ਮਣ ਬਾਜਰਾ ਲੈ ਲਵੋ। ਉਹਨਾਂ ਨੇ ਨਾਲ ਹੀ ਭਾਈ ਗੰਗਾ ਰਾਮ ਨੂੰ ਆਖ ਦਿੱਤਾ ਕਿ ਮਾਇਆ ਵਿਸਾਖੀ ਦੇ ਪੁਰਬ 'ਤੇ ਹੀ ਮਿਲੇਗੀ, ਜਦੋਂ ਸੰਗਤਾਂ ਭਾਰੀ ਗਿਣਤੀ ਵਿੱਚ ਗੁਰੂ ਦਰਬਾਰ ਵਿੱਚ ਦਰਸ਼ਨਾਂ ਲਈ ਆਉਣਗੀਆਂ। ਗੰਗਾ ਰਾਮ ਨੇ 100 ਮਣ ਬਾਜਰਾ ਦੇ ਦਿੱਤਾ। ਅਗਲੇ ਦਿਨ ਫਿਰ ਉਹੀ ਭਾਣਾ ਵਰਤਿਆ। ਇਸ ਨੇ ਫਿਰ 100 ਮਣ ਬਾਜਰਾ ਹੋਰ ਦੇ ਦਿੱਤਾ। ਇਸ ਤਰ੍ਹਾਂ 5 ਦਿਨ 100-100 ਮਣ ਬਾਜਰਾ ਦਿੰਦਾ ਰਿਹਾ ਤੇ ਲੰਗਰ ਚੱਲਦਾ ਰਿਹਾ। ਫਿਰ ਬਾਹਰੋਂ ਅਨਾਜ ਆ ਗਿਆ ਤੇ ਲੰਗਰ ਪਹਿਲਾਂ ਵਾਂਗ ਚੱਲਣ ਲੱਗ ਪਿਆ। ਹੁਣ ਭਾਈ ਗੰਗਾ ਰਾਮ ਜੀ ਨੇ ਵਿਸਾਖੀ ਤੱਕ ਉੱਥੇ ਹੀ ਰਹਿਣ ਦਾ ਫੈਸਲਾ ਕੀਤਾ ਤੇ ਗੁਰੂ ਦੀ ਖੁਸ਼ੀ ਲੈਣ ਲਈ ਸੰਗਤ ਦੇ ਨਾਲ ਰਲ ਕੇ ਸੇਵਾ ਕਰਨੀ ਸ਼ੁਰੂ ਕਰ ਦਿੱਤੀ। ਜਿਉਂ-ਜਿਉਂ ਸੇਵਾ ਕਰਦਾ ਗਿਆ, ਅੰਤਰ ਆਤਮਾ ਸ਼ੁੱਧ ਹੁੰਦੀ ਗਈ, ਵਿਸ਼ੇ ਵਿਕਾਰਾਂ ਤੇ ਮਾਇਆ ਮੋਹ ਦੀ ਮੈਲ ਲਹਿ ਗਈ।
ਅਵਸਥਾ ਐਸੀ ਬਣ ਗਈ ਕਿ ਗੁਰੂ ਤੋਂ ਆਪਾ ਵਾਰਨ ਨੂੰ ਜੀਅ ਕਰੇ। ਇਸ ਤਰ੍ਹਾਂ ਸੇਵਾ ਸਿਮਰਨ ਵਿੱਚ ਲੀਨ ਹੋਇਆਂ ਕੁਝ ਸਮਾਂ ਬੀਤਿਆ। ਇੰਨੇ ਨੂੰ ਵਿਸਾਖੀ ਦਾ ਪੁਰਬ ਆ ਗਿਆ। ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤਾਂ ਦੂਰੋਂ ਨੇੜਿਓਂ ਦਰਸ਼ਨਾਂ ਲਈ ਪੁੱਜਣੀਆਂ ਸ਼ੁਰੂ ਹੋ ਗਈਆਂ। ਸੰਗਤਾਂ ਤੇ ਮਸੰਦਾਂ ਨੇ ਆਪਣੇ ਆਪਣੇ ਇਲਾਕੇ 'ਤੇ ਇਕੱਠੀਆਂ ਕੀਤੀਆਂ ਸਾਰੀਆਂ ਭੇਟਾਵਾਂ ਗੁਰੂ ਜੀ ਨੂੰ ਅਰਪਣ ਕੀਤੀਆਂ। ਬੇਅੰਤ ਮਾਇਆ ਇਕੱਠੀ ਹੋ ਗਈ। ਇੱਕ ਦਿਨ ਗੁਰੂ ਜੀ ਨੇ ਗੰਗਾ ਰਾਮ ਜੀ ਨੂੰ ਬੁਲਾਇਆ ਤੇ ਬਾਜਰੇ ਦੀ ਬਣੀ ਰਕਮ ਦੱਸਣ ਲਈ ਆਖਿਆ। ਗੰਗਾ ਰਾਮ ਜੀ ਹੁਣ ਤੱਕ ਸੇਵਾ ਸਿਮਰਨ ਦੇ ਆਸਰੇ ਮਾਇਆ ਮੋਹ ਤੋਂ ਨਿਰਲੇਪ ਹੋ ਚੁੱਕੇ ਸਨ ਤੇ ਗੁਰੂ ਚਰਨਾਂ ਦੇ ਭੋਰੇ ਬਣ ਚੁੱਕੇ ਸਨ। ਗੰਗਾ ਰਾਮ ਜੀ ਨੇ ਹੱਥ ਜੋੜ ਕੇ ਬੜੀ ਹੀ ਨਿਮਰਤਾ ਤੇ ਅਧੀਨਗੀ ਨਾਲ ਗੁਰੂ ਜੀ ਨੂੰ ਬੇਨਤੀ ਕੀਤੀ ਕਿ ਮਹਾਰਾਜ ਜੀ, ਮੈਨੂੰ ਮਾਇਆ ਨਹੀਂ ਚਾਹੀਦੀ ਤੇ ਨਾ ਹੀ ਮੈਂ ਘਰ ਜਾਣਾ ਚਾਹੁੰਦਾ ਹਾਂ। ਮੈਂ ਤਾਂ ਇੱਥੇ ਹੀ ਆਪ ਜੀ ਦੇ ਚਰਨਾਂ ਵਿੱਚ ਰਹਿ ਕੇ ਸੇਵਾ ਸਿਮਰਨ ਕਰਕੇ ਆਪਣਾ ਜਨਮ ਸਫਲਾ ਕਰਨਾ ਚਾਹੁੰਦਾ ਹਾਂ। ਸਤਿਗੁਰੂ ਜੀ ਨੇ ਕਿਹਾ, ਭਾਈ ਗੰਗਾ ਰਾਮ ਜੀ, ਤੁਸੀਂ ਤਾਂ ਵਪਾਰ ਕਰਨ ਲਈ ਆਏ ਸੀ, ਇਸ ਲਈ ਮਾਇਆ ਲਓ ਤੇ ਘਰੇ ਜਾਓ। ਗੰਗਾ ਰਾਮ ਜੀ ਨੇ ਬੇਨਤੀ ਕੀਤੀ ਕਿ ਮਹਾਰਾਜ ਜੀ, ਮਾਇਆ ਮੇਰੇ ਕਿਸ ਕੰਮ ਹੈ? ਘਰੇ ਮੇਰੇ ਬੱਚੇ ਖਾ ਕਮਾ ਰਹੇ ਹਨ। ਤੁਸੀਂ ਮੇਰੀ ਬਾਜਰੇ ਦੀ ਇਹ ਤੁੱਛ ਭੇਟਾ ਪ੍ਰਵਾਨ ਕਰੋ ਤੇ ਆਪਣੇ ਦਰ ਤੋਂ ਜਾਣ ਲਈ ਨਾ ਕਹੋ ਅਤੇ ਸਿੱਖੀ ਦੀ ਦਾਤ ਬਖਸ਼ੋ। ਭਾਈ ਗੰਗਾ ਰਾਮ ਜੀ ਦੀ ਸਿੱਖੀ ਪ੍ਰਤੀ ਅਜਿਹੀ ਸ਼ਰਧਾ ਤੇ ਮਾਇਆ ਤੋਂ ਉਸ ਦਾ ਤਿਆਗ ਦੇਖ ਕੇ ਗੁਰੂ ਜੀ ਨੇ ਉਸ ਨੂੰ ਸਿੱਖ ਸਜਾਇਆ ਤੇ ਨਾਮ ਦੀ ਦਾਤ ਬਖਸ਼ੀ। ਇਸ ਘਟਨਾ ਤੋਂ ਕਾਫੀ ਦੇਰ ਬਾਅਦ ਤੱਕ ਭਾਈ ਗੰਗਾ ਰਾਮ ਜੀ ਅੰਮ੍ਰਿਤਸਰ ਟਿਕੇ ਰਹੇ ਤੇ ਗੁਰੂ ਚਰਨਾਂ ਵਿੱਚ ਰਹਿ ਕੇ ਸੇਵਾ ਸਿਮਰਨ ਕਰਦੇ ਰਹੇ ਅਤੇ ਗੁਰਮਤਿ ਦੇ ਗੂੜ੍ਹ ਗਿਆਨ ਨੂੰ ਧਾਰਨ ਕਰਨਾ ਕੀਤਾ। ਭਾਈ ਗੰਗਾ ਰਾਮ ਜੀ ਨੂੰ ਸਿੱਖੀ ਵਿੱਚ ਪਰਪੱਕ ਤੇ ਗੁਰਮਤਿ ਦਾ ਗੂੜ੍ਹ ਗਿਆਨਵਾਨ ਦੇਖ ਕੇ ਗੁਰੂ ਜੀ ਨੇ ਉਹਨਾਂ ਨੂੰ ਬਠਿੰਡੇ ਦਾ ਪ੍ਰਚਾਰਕ ਨਿਯਤ ਕਰਕੇ ਉਸ ਦੇ ਘਰ ਭੇਜ ਦਿੱਤਾ। ਜਿਹੜਾ ਗੰਗਾ ਰਾਮ ਮਾਇਆ ਦੇ ਲਾਲਚ ਕਰਕੇ ਅੰਮ੍ਰਿਤਸਰ ਆਇਆ ਸੀ, ਉਹ ਉਲਟਾ ਲੋਕਾਈ ਨੂੰ ਮਾਇਆ ਦਾ ਤਿਆਗ ਸਿਖਾਉਣ ਵਾਲਾ ਬਣ ਗਿਆ। ਇਹ ਹੈ ਅਸਲੀ ਕਰਾਮਾਤ ਸਤ ਸੰਗਤ ਦੀ, ਗੁਰੂ ਦੀ ਤੇ ਗੁਰਬਾਣੀ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।